माननीय पुलिस कमिश्नर अमृतसर सदार गौर प्रींसिपल पुल्लर साहब ਉਹਨਾਂ ਦੇ ਦੇਸ਼ਾ ਨਿਰਦੇਸ਼ ਏਟ ਪੀਐਸ ਕੈਂਟ ਐਸਐਚਓ श्री जितेंद्र ਸਿੰਘ ਏਸੀਪੀ वेस्ट श्री शबदर्शन जी ईडीसीपी 2 श्री हरपाल सिंह जी ਇਹਨਾਂ ਨੇ ਤਿੰਨ ਦੋਸ਼ੀ ਗ੍ਰਿਫਤਾਰ ਕੀਤੇ ਹੈ ਜਿਨ੍ਹਾਂ ਜਿਨ੍ਹਾਂ ਦਾ ਨਾਮ ਹੈ ਗੁਰਪਿੰਦਰ ਸਿੰਘ ਬੀਨ ਸਿੰਘ ਤੇ ਯੁਧਵੀਰ ਸਿੰਘ ਗੁਰਪ੍ਰਿੰਦਰ ਸਿੰਘ ਦੀ ਉਮਰ ਤਕਰੀਬਨ 30 ਸਾਲ ਹੈ ਬਿਆਨ ਸਿੰਘ ਲਾਇ ਸਾਜਨ ਉਹਦੀ ਉਮਰ ਤਕਰੀਬਨ 22 ਸਾਲ ਹੈ ਤੇ ਜਯੁਧਵੀਰ ਸਿੰਘ ਦੀ ਵੀ ਲਾਇਸ ਯੋਧਾ ਇਹਦੀ ਉਮਰ ਤਕਰੀਬਨ 33 ਸਾਲ ਹੈਗੀ ਹੈ ਜੀ ਐ 13 9 2025 ਨੂੰ ਨਟ ਪੀਰ ਸਾਹਿਬ ਲਾਗੇ ਪੀਐਸ ਕੈਂਡੀ ਦੀ ਟੀਮ ਨੇ ਨਕਲ ਆਇਆ ਸੀਗਾ ਤੇ ਇਹਨਾਂ ਨੇ ਗੱਡੀ ਨੂੰ ਹੱਥ ਦਿੱਤਾ ਤੇ ਉਹ ਗੱਡੀ ਜਿਹੜਾ ਬੰਦਾ ਚਲਾ ਰਿਹਾ ਸੀ ਜਿਹਦਾ ਨਾਮ ਹੈ ਯੁਧਵੀਰ ਸਿੰਘ ਉਹ ਭਜਾ ਕੇ ਲੈ ਗਿਆ ਤੇ ਪੁਲਿਸ ਪਾਰਟੀ ਨੇ ਚੇਸ ਕਰਕੇ ਤੇ ਰਿਆਲਟੋ ਚੌਂਕ ਲਾਗੇ ਗੱਡੀ ਘੇਰੀ ਤੇ ਜਿਵੇਂ ਗੱਡੀ ਦੀ ਸਰਚ ਕੀਤੀ ਤੇ ਉਹਦੇ ਚੋਂ ਆਪਣਾ ਹਿਰੋਇਨ ਮਿਲੀ 28 ਗ੍ਰਾਮ ਤੇ 13/9/2025 ਨੂੰ ਆਪਣਾ ਪੀਐਸ ਕੈਂਟੇਜ ਯੁਧਵੀਰ ਦੇ ਖਿਲਾਫ ਪਰਚਾ ਹੀ 28 ਗ੍ਰਾਮ ਹਿਰੋਇਨ ਦਾ ਪਰਚਾ ਹੋਇਆ ਪਹੁੰਚ ਗਏ ਚਤੇ ਕਿ ਬੈਕਵਰਡ ਫੋਰਵਰਡਡ ਲਿੰਕੇजेस ਐ ਐਕਸਪਲੋਰ ਕਰਨ ਤੇ ਉਹਨੇ ਦੱਸਿਆ ਕਿ ਮੇਰਾ ਇੱਕ ਸਾਥੀ ਹੈ ਬਿਆਨ ਸਿੰਘ ਉਹਨੇ ਉਹਨੂੰ ਫੜਾਇਆ ਤੇ ਗੁੰਮਟਾਲਾ ਚੌਂਕ ਲਾਗੇ ਬਿਆਨ ਸਿੰਘ ਕੋਲੋਂ ਗੱਡੀ ਚੋਂ ਇੱਕ ਦੇਸੀ ਕਟਾ ਰਿਕਵਰ ਹੋਇਆ ਤੇ ਜਦੋਂ ਦੇਸੀ ਕਟਾ ਰਿਕਵਰ ਹੋਇਆ ਤੇ थाना ਕੈਂਟੇਜ 196 ਨੰਬਰ ਐਫ ਆਈ ਆਰ ਰਿਸਟਰ ਹੋਈ ਅੰਡਰ ਸੈਕਸ਼ਨ 2554 ਆਮ ਐਕਟ 14 9 2025 ਨੂੰ ਤੇ ਜਦੋਂ ਹੋਰ ਪੁੱਛਗិច្ច ਕੀਤੀ ਤਾਂ ਆਪਣਾ ਤੇ ਜਿਹੜੀ ਬਿਆਨ ਸਿੰਘ ਦੀ ਕਾਰ ਸੀਗੀ Swift ਕਾਰ ਉਹ ਵੀ ਅਸੀਂ ਰਿਕਵਰ ਕੀਤੀ ਤੇ ਉਸ ਤੋਂ ਬਾਅਦ ਜਦੋਂ ਕਾਰ ਰਿਕਵਰ ਹੋ ਗਈ ਤੇ ਉਹਨੇ ਦੋ ਹੋਰ ਪਿਸਟਲ ਆਪਣੇ ਬਰਾਮਦ ਕਰਾਏ ਉਹਦੇ ਚੋਂ ਇੱਕ 32 ਬੋਰ ਦਾ ਰਵਾਲਵਰ ਤੇ ਇੱਕ 32 ਬੋਰ ਦਾ ਪਿਸਤਲ ਵੀ ਰਿਕਵਰ ਹੋਇਆ ਤੇ ਇਸ ਤੋਂ ਇਲਾਵਾ ਆਪਣਾ ਬਿਆਨ ਸਿੰਘ ਨੇ ਹੋਰ ਦੱਸਿਆ ਕਿ ਯੁਧਵੀਰ ਵੀ ਵਿੱਚ ਇਨਵੋਲਡ ਹੈ ਤੇ ਯੁਧਵੀਰ ਕੋਲੋਂ ਵੀ ਅਸੀਂ ਉਸ ਤੋਂ ਬਾਅਦ ਤਿੰਨ ਪਿਸਤਲ ਹੋਰ 32 ਬੋਰ ਦੇ ਰਿਕਵਰ ਕੀਤੇ ਤੇ ਉਹਦੇ ਨਾਲ ਨਾਲ ਅਸੀਂ ਦੋ ਲਾਈਫ ਕੈਟਰੀਜਸ ਵੀ ਰਿਕਵਰ ਕੀਤੇ ਆ 3 315 ਬੋਰ ਦੇ ਤੇ 32 ਬੋਰ ਦੇ ਵੀ ਤੇ ਇਸ ਤੋਂ ਇਲਾਵਾ ਜਿਹੜਾ ਗੁਰਪਿੰਦਰ ਸਿੰਘ ਹੈ ਅਲਾਇ ਸਾਜਨ ਅਲਾਇ ਗਿਆਨੀ ਇਹਨੂੰ ਵੀ ਅਸੀਂ 120b ਚ ਰੱਖਿਆ ਕਿਉਂਕਿ ਇਹ ਵੀ ਉਹਨਾਂ ਨਾਲ ਹੀ ਤਾਲਮੇਲ ਕਰਦਾ ਸੀ ਤੇ ਆਪਣਾ ਚਲਾਉਂਦਾ ਸੀ ਕਾਟਲ ਤੇ ਉਹ ਜਿਹੜਾ ਪਿਸਤਲ ਅਸੀਂ ਰਿਕਵਰ ਕੀਤਾ ਸੀ ਜੁਧਵੀਰ ਤੋਂ ਉਹ ਕੁਝ ਦਿਨ ਇਹਦੇ ਕੋਲ ਗੁਰਪਿੰਦਰ ਸਿੰਘ ਕੋਲ ਵੀ ਰਿਹਾ ਸੀਗਾ ਤੇ ਜਿਹੜੇ ਆ ਤਿੰਨੋਂ ਹੈਗੇ ਆ ਉਮਰ ਜਿਵੇਂ ਮੈਂ ਤੁਹਾਨੂੰ ਦੱਸਿਆ 23 ਤੋਂ 33 ਸਾਲ ਦੇ ਵਿੱਚ ਵਿੱਚ ਹੈਗੀ ਹੈ ਤੇ ਜਿਹੜਾ ਬਿਆਨ ਸਿੰਘ ਹੈ ਇਹਦੇ ਉੱਪਰ ਆਲਰੇਡੀ ਤਿੰਨ ਮੁਕਦਮੇ ਦਰਜ ਹੈਗੇ ਆ ਤੇ ਜਿਹੜਾ ਯੁਧਵੀਰ ਹੈ ਉਹਦੇ ਉੱਪਰ ਵੀ ਚਾਰ ਮੁਕਦਮੇ ਦਰਜ ਹੈਗੇ ਆ ਤੇ ਜਿਹੜਾ ਸਾਜਨ ਹੈ ਉਹਦੇ ਉੱਪਰ ਫਿਲਹਾਲ ਕੋਈ ਵੀ ਮੁਕਦਮਾ ਦਰਤ ਨਹੀਂ ਸਕੇ ਪਹਿਲਾ ਮੁਕਦਮਾ ਉਹਦੇ ਤੇ ਦਰਜ ਹੋਇਆ ਜੀ ਤੇ ਜਿਹੜਾ ਆ ਹੈਗਾ ਬਿਆਨ ਉਹ ਸਕਰਾਪ ਦਾ ਬਿਜ਼ਨਸ ਕਰਦਾ ਹੈ ਤੇ ਜਿਹੜਾ ਆ ਹੈਗਾ ਯੋਧਾ ਯੁਧਵੀਰ ਸਿੰਘ ਉਹ ਟੈਕਸੀ ਡਰਾਈਵਰ ਦਾ ਬਿਜ਼ਨਸ ਕਰਦਾ ਹੈ ਤੇ ਥੋੜਾ ਹੀ ਪੜਿਆ ਹੈ ਜੀ ਜਿਵੇਂ 10ਵੀਂ 12ਵੀਂ ਤੇ 5ਵੀਂ ਕਲਾਸ ਤੱਕ ਹੀ ਆ ਸਾਰੇ ਪੜੇ ਆ